ਹੈਲੋ ਦੋਸਤੋ ਬੈਸਟ ਵਿੱਚ ਰੈਜਿਟ੍ਰੇਸ਼ਨ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਪੰਜਾਬ ਗਰੁੱਪ ਦੀ ਸੇਵਾਦਾਰ ਚੌਂਕੀਦਾਰ ਅਤੇ ਪੰਜਾਬ ਹਰਿਆਣਾ ਹਾਈ ਕੋਰਟ ਪੀਐਨ ਦੀ ਭਰਤੀ ਸੰਬੰਧੀ ਜੀਕੇਜੀ ਅੱਤੀ ਆਪਣੀ ਜੋ ਕਲਾਸ ਨੰਬਰ 18 ਹੈ ਇਸ ਅੰਦਰ ਆਪਾਂ ਟੌਪ 20 ਐਮਸੀਕਿਊਜ਼ ਕਵਰ ਕਰਾਂਗੇ ਚੈਨਲ ਤੇ ਫਸਟ ਵਾਰ ਵਿਸਿਟ ਕੀਤਾ ਚਲੋ ਸਬਸਕ੍ਰਾਈਬ ਜਰੂਰ ਕਰ ਦੇਣਾ ਐਂਡ ਬਾਤੋ ਦਾ ਸ਼ੇਅਰ ਜਰੂਰ ਕਰ ਦੇਣਾ ਕੁਐਸਚਨ ਬਰ ਫਸਟ ਸੇਖ ਖਵਾਜਾ ਕੁੱਤਬਦੀਨ ਬਖਤਿਆਰ ਕਾਕੀ ਦੀ ਦਰਗਾਹ ਕਿੱਥੇ ਸਥਿਤ ਹੈ ਤਾਂ ਰਾਈਟ ਆਨਸਰ ਹੈ ਦਿੱਲੀ ਠੀਕ ਹੈ ਜੋ ਸੇਖ ਖਵਾਜਾ ਖੁਦਬਦੀਨ ਬਖਤਿਆਰ ਕਾਕੀ ਸੀ ਇੱਕ ਸੁੰਨੀ ਮੁਸਲਮਨ ਸੀ ਜੋ ਇੱਕ ਸੂਫੀ ਸੰਤ ਸੀ ਭਾਰਤ ਵਿੱਚ ਪਹਿਲੀ ਵਾਰਮ ਬਜਟ ਪ੍ਰਣਾਲੀ ਕਦੋਂ ਸ਼ੁਰੂ ਕੀਤੀ ਗਈ ਸੀ ਤਾਂ ਰਾਈਟ ਆਨਸਰ ਹੈ 1860 ਠੀਕ ਹੈ 1860 ਇਸ ਵਿੱਚ ਜੋ ਫਸਟ ਵਾਰ ਜੋ ਬਜਟ ਪ੍ਰਣਾਲੀ ਦੀ ਸ਼ੁਰੂਆਤ ਕੀਤੀ ਗਈ ਸੀ ਹਰੇ ਪੌਦੇ ਆਪਣਾ ਭੋਜਨ ਬਣਾਉਣ ਲਈ ਕਿਹੜੀ ਗੈਸ ਦੀ ਵਰਤੋਂ ਕਰਦੇ ਹਨ ਤਾਂ ரைਟ ਆਨਸਰ ਹੈ ਕਾਰਬਨ ਡਾਈਆਕਸਾਈਡ ਠੀਕ ਹੈ ਜੀ ਹਰੇ ਪੌਦੇ ਦੁਆਰਾ ਜੋ ਕਾਰਬਨ ਡਾਈਆਕਸਾਈਡ ਦੁਆਰਾ ਆਪਣਾ ਭੋਜਨ ਤਿਆਰ ਕੀਤਾ ਜਾਂਦਾ ਹੈ ਭਾਰਤ ਦਾ ਆਖਰੀ ਵਾਈਸ ਰਾਏ ਕੌਣ ਸੀ ਆ ਰਾਈਟ ਆਨਸਰ ਹੈ ਲਾਰਡ ਮਾਉਟਬੈਟਨ ਠੀਕ ਹੈ ਜੀ ਲਾਰਡ ਮਾਉਟਬੈਟਨ ਜੋ ਭਾਰਤ ਦਾ ਆਖਰੀ ਵਾਇਸਰਾਏ ਸੀ ਭਾਰਤ ਵਿੱਚ ਸਭ ਤੋਂ ਵੱਧ ਸੈਰੀ ਕਰਨ ਵਾਲਾ ਰਾਜ ਕਿਹੜਾ ਹੈ ਤਾਂ ਰਾਈਟ ਆਨਸਰ ਹੈ ਮਹਾਰਾਸ਼ਟਰ ਠੀਕ ਹੈ ਜੀ ਜੋ ਭਾਰਤ ਦਾ ਮਹਾਰਾਸ਼ਟਰ ਰਾਜ ਹੈ ਇਹ ਸਭ ਤੋਂ ਵੱਧ ਸੈਰੀ ਕਰਨ ਵਾਲਾ ਰਾਜ ਹੈ ਐਂਡ ਦੋਸਤੋ ਜੇਕਰ ਆਪਾਂ ਨੂੰ ਸੈਰ ਪੁੱਛਿਆ ਜਾਵੇ ਤਾਂ ਉੱਥੇ ਆਪਣਾ ਰਾਈਟ ਆਨਸਰ ਮੁੰਬਈ ਹੋਵੇਗਾ ਠੀਕ ਹੈ ਜੀ ਜੋ ਮਹਾਰਾਸ਼ਟਰੰਦਰ ਹੈ ਦਿੱਲੀ ਨੂੰ ਭਾਰਤ ਦੀ ਰਾਜਧਾਨੀ ਕਦੋਂ ਕੋਸ਼ਿਸ਼ ਕੀਤਾ ਗਿਆ ਸੀ ਤਾਂ ਰਾਈਟ ਆਨਸਰ ਹੈ 1911 ਠੀਕ ਹੈ ਜੀ ਜੋ ਦਿੱਲੀ ਭਾਰਤ ਦੀ ਰਾਜਧਾਨੀ 1911 ਵਿੱਚ ਬਣੀ ਮਕਸਦ ਦੀ ਲੜਾਈ ਕਿਸ ਸਾਲ ਲੜੀ ਗਈ ਸੀ ਤਾਂ ਰਾਈਟ ਆਨਸਰ ਹੈ 1764 ਠੀਕ ਹੈ ਜੋ ਬਕਸਰ ਦਾ ਜੰਦ ਹੋਇਆ ਸੀ 1764 ਵਿੱਚ ਹੋਇਆ ਸੀ ਇਸ ਵਿੱਚ ਇੱਕ ਪਾਸੇ ਤਾਂ ਜੋ ਅੰਗਰੇਜ਼ੀ ਸੈਨਾ ਦੀ ਜੋ ਅਗਵਾਈ ਕੀਤੀ ਸੀਗੀ ਹੈਨਰੀ ਹੈਕਟਰ ਮਨਰੋ ਨੇ ਐਂਡ ਦੂਜੇ ਪਾਸੇ ਜੋ ਇੱਕ ਬੰਗਾਲ ਦਾ ਨਵਾਬ ਸੀਗਾ ਮੀਰ ਕਾਸਿਮ ਅਫਦਾ ਦਾ ਨਵਾਬ ਸਜਾਉਦੋਲਾ ਤੇ ਮੁਗਲ ਬਾਸਾ ਸਾਲਮ ਦੂਜਾ ਸੀ ਯਾਨੀ ਕਿ ਇਹਨਾਂ ਨੇ ਤਿੰਨਾਂ ਨੇ ਮਿਲ ਕੇ ਅੰਗਰੇਜ਼ਾਂ ਵਿਰੁੱਧ ਜੋ ਬਕਸਰ ਦਾ ਜੰਦ ਲੜਿਆ ਸੀ ਇਸ ਵਿੱਚ ਜੋ ਅੰਗਰੇਜ਼ੀ ਸੈਨਾ ਦੀ ਜਿੱਤ ਹੋਈ ਸੀ इंडिका का लेख कौन सी राइट आंसर है मैगस्थनीज़ ठीक है जी इंडिका जो किताब लिखी गई है मैगस्थनीज द्वारा भारत छोड़ो अंदोलन के समय इंग्लैंड का प्रधानमंत्री कौन सी ਦਾ ਰਾਈਟ ਆਨਸਰ ਹੈ ਚਰਚਿਲ ਠੀਕ ਹੈ ਜੀ ਭਾਰਤ ਸਵਦੇਸ਼ ਅੰਦੋਲਨ ਸਮੇਂ ਇੰਗਲੈਂਡ ਦਾ ਜੋ ਪ੍ਰਧਾਨ ਮੰਤਰੀ ਚਰਚਿਲ ਸੀ ਰੌਲਟੈਕ ਕਦੋਂ ਪਾਸ ਹੋਇਆ ਦਾ ਰਾਈਟ ਆਨਸਰ ਹੈ 1919 ਠੀਕ ਹੈ ਜੀ 1919 ਵਿੱਚ ਜੋ ਰੋਲ ਐਕਟ ਪਾਸ ਹੋਇਆ ਸੀਗਾ ਇਹ ਬ੍ਰਿਟਿਸ਼ ਸਰਕਾਰ ਦੁਆਰਾ ਜਿਹੜਾ ਐਕਟ ਪਾਸ ਕੀਤਾ ਗਿਆ ਸੀ ਜਿਸ ਦੇ ਅਨੁਸਾਰ ਕਿਸੇ ਵੀ ਭਾਰਤੀ ਨੂੰ ਸੱਕ ਦੇ ਅਦਾਰ ਤੇ ਗ੍ਰਿਫਤਾਰ ਕੀਤਾ ਜਾ ਸਕਦਾ ਸੀ ਐਂਡ ਬਿਨਾ ਵਾਰੰਟੀ ਜਾਰੀ ਕੀਤੇ ਕਿਸੇ ਵੀ ਜਗ੍ਹਾ ਦੀ ਜੋ ਤਲਾਸ਼ੀ ਲਈ ਜਾ ਸਕਦੀ ਸੀ ਪਲਾਸੀ ਦੀ ਲੜਾਈ ਬ੍ਰਿਟਿਸ਼ ਇੰਡੀਆ ਕੰਪਨੀ ਅਤੇ ਕਿਸ ਵਿਚਕਾਰ ਹੋਈ ਰਾਇਤ ਆਨਸਰੇ ਸਰਾਜੂਦौला ਠੀਕ ਹੈ ਜੀ ਜੋ ਪਲਾਸੀ ਦਾ ਜੰਦ ਹੋਇਆ ਸੀ 23 ਜੂਨ 1757 ਈਸਵੀ ਨੂੰ ਬ੍ਰਿਟਿਸ਼ ਇੰਡੀਆ ਕੰਪਨੀ ਅਤੇ ਬੰਗਾਲ ਦੇ ਨਵਾਬ ਸਰਾਜੂਦौला ਵਿਚਕਾਰ ਹੋਇਆ ਸੀ ਇਸ ਵਿੱਚ ਜੋ ਅੰਗਰੇਜ਼ਾਂ ਦੀ ਅਗਵਾਈ ਰਾਬਰਟ ਕਲਾਈਵ ਨੇ ਕੀਤੀ ਸੀ ਐਂਡ ਜੋ ਬ੍ਰਿਟਿਸ਼ ਇੰਡੀਆ ਕੰਪਨੀ ਹੀ ਜੇਤੂ ਰਹੀ ਸੀ ਮਹਾਤਮਾ ਬੁੱਧ ਦੇ ਉਪਦੇਸ਼ ਦੇਣ ਦੀ ਪਾਸਾ ਕਿਹੜੀ ਸੀ ਤਾ ਰਾਈਟ ਆਨਸਰ ਹੈ ਪਾਲੀ ਠੀਕ ਹੈ ਜੀ ਮਹਾਤਮਾ ਬੋਧ ਵੱਲੋਂ ਜੋ ਆਪਣੇ ਉਪਦੇਸ਼ ਪਾਲੀ ਭਾਸ਼ਾ ਅੰਦਰ ਦਿੱਤੇ ਗਏ ਮੰਗਲ ਪਾਂਡੇ ਸਿਪਾਹੀ ਸੀ ਤਾਂ ਰਾਈਟ ਆਨਸਰ ਹੈ ਚੌਥਵੀ ਬੰਗਾਲ ਨੇਟਿਵ ਇਨਫੈਂਟਰੀ ਠੀਕ ਹੈ ਜੀ ਮੰਗਲ ਪਾਂਡੇ ਜੋ 34ਵੀਂ ਬੰਗਾਲ ਨੇਟਿਵ ਇਨਫੈਂਟਰੀ ਦਾ ਸਿਪਾਹੀ ਸੀ ਐਂਡ ਦੋਸਤੋ ਤੁਹਾਨੂੰ ਇੱਕ ਐਗਜ਼ਾਮ ਵਿੱਚ ਇਸ ਤਰ੍ਹਾਂ ਵੀ ਕੁਐਸਚਨ ਬਣ ਸਕਦਾ ਹੈ ਕਿ 1857 ਈਸਵੀ ਦੇ ਵਿਦਰੋਹ ਦਾ ਪਹਿਲਾ ਸੇਧ ਕੌਣ ਸੀ ਤਾਂ ਉਹ ਵੀ ਰਾਈਟ ਆਨਸਰ ਆਪਣਾ ਮੰਗਲ ਪਾਂਡੇ ਹੋਵੇਗਾ ਥ੍ਰੀਪੀਟਿਕ ਗ੍ਰੰਥ ਸਬੰਧਿਤ ਹਨ ਤਾਂ ரைਟ ਆਨਸਰ ਹੈ ਬੁੱਧਧਰਮ ਠੀਕ ਹੈ ත්‍੍ਰਿਪਿਟਕ ਗ੍ਰੰਥ ਦਾ ਜੋ ਸੰਬੰਧ ਹੈਗਾ ਬੁੱਧਧਰਮ ਨਾਲ ਪਾਣੀਪਤ ਦੀ ਪਹਿਲੀ ਲੜਾਈ ਕਿਸ ਵਿਚਕਾਰ ਲੜੀ ਗਈ ਸੀ ਤਾਂ ரைਟ ਆਨਸਰ ਹੈ ਬਾਬਰ ਅਤੇ ਅਬਰਾਹਮ ਲੋਦੀ ਠੀਕ ਹੈ ਜੀ ਪਾਣੀਪਤ ਦੀ ਜੋ ਪਹਿਲੀ ਲੜਾਈ ਅਪ੍ਰੈਲ 1526 ਈਸਵੀ ਨੂੰ ਬਾਬਰ ਅਤੇ ਲੋਧੀ ਵਿਚਕਾਰ ਲੜੀ ਗਈ ਸੀ ਐਂਡ ਇਸ ਵਿੱਚ ਜੋ ਬਾਬਰ ਜਿੱਤੂ ਰਿਹਾ ਸੀ ਇਸ ਦੇ ਨਾਲ ਹੀ ਜੋ ਬਾਬਰ ਦੁਆਰਾ ਮੁਗਲ ਸਾਮਰਾਜ ਦੀ ਜੋ ਸਥਾਪਨਾ ਕੀਤੀ ਗਈ ਸੀ ਗੀਤ ਗੋਵਿੰਦ ਦਾ ਲੇਖਕ ਕੌਣ ਹੈ राइट आंसर है जयदेव ठीक है जी गीत गोविंद का लेखक जयदेव है सोलर सिस्टम की खोज किसने की थी? राइट आंसर है कॉपरनिक्स ठीक है जी कॉपरनिक्स द्वारा जो सोलर सिस्टम की जो खोज की गई सी ਕਿਹੜਾ ਗ੍ਰਹਿ ਸੂਰਜ ਦੇ ਸਭ ਤੋਂ ਨੇੜੇ ਹੈ ਤਾਂ ரைਟ ਆਨਸਰ ਹੈ ਬੁੱਧ ਠੀਕ ਹੈ ਜੀ ਬੁੱਧ ਗ੍ਰਹਿ ਸੂਰਜ ਦੇ ਸਭ ਤੋਂ ਨਜ਼ਦੀਕ ਗ੍ਰਹਿ ਹੈ ਭਾਰਤੀ ਸੰਵਿਧਾਨ ਦਾ ਆਰਟੀਕਲ 17 ਪ੍ਰਦਾਨ ਕਰਦਾ ਹੈ ਤਾਂ ਰਾਈਟ ਆਨਸਰ ਹੈ ਸੂਤ 7 ਦਾ ਖਤਮ ਠੀਕ ਹੈ ਜੀ ਜੋ ਆਰਟੀਕਲ 17 ਹੈ ਇਹ ਸੰਬੰਧਤ ਹੈ ਸੂਤ 7 ਦੇ ਖਤਮੇ ਨਾਲ ਪ੍ਰੈਸ ਦੀ ਆਜ਼ਾਦੀ ਦੇ ਅਧਿਕਾਰ ਵਿੱਚ ਨਿਹਤ ਹੈ ਤਾਂ ਰਾਈਟ ਆਨਸਰ ਹੈ ਬੋਲਣ ਦੀ ਆਜ਼ਾਦੀ ਠੀਕ ਹੈ ਜੀ ਜੋ ਪ੍ਰੈਸ ਦੀ ਆਜ਼ਾਦੀ ਨਾਲ ਸੰਬੰਧਿਤ ਜੋ ਕਾਨੂੰਨ ਹੈਗਾ ਬੋਲਣ ਦੀ ਆਜ਼ਾਦੀ ਨਾਲ ਇਸ ਤਰ੍ਹਾਂ ਦੋਸਤੋ ਅੱਜ ਦੇ ਆਪਣੇ ਟੌਪ 20 ਕੁਐਸਚਨਸ ਸਮਾਪਤ ਹੋਈ ਨੇ ਵੀਡੀਓ ਵਧੀਆ ਲੱਗੀ ਆ ਹੈਲਪਫੁਲ ਲੱਗੀ ਆ ਵੀਡੀਓ ਨੂੰ ਲਾਈਕ ਕਰੋ ਸ਼ੇਅਰ ਕਰੋ ਚਲੋ ਸਬਸਕ੍ਰਾਈਬ ਜ਼ਰੂਰ ਕਰੋ ਧੰਨਵਾਦ